ਮਾਤਾ ਪਿਤਾ ਦੀ ਕਿਸਮਾ ਵਾ ਪਿਆ ਸਾਤਾ ਆਪਣਾ ਬੱਚਾ ਆ ਲਖਮਨਪਰ ਸਿੰਘ ਜੋ ਐਡਵੋਕੇਟ ਇਹ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪ ਦੇ ਪਰਿਵਾਰ ਦੇ ਬੱਚੇ ਨੇ ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਆ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਟ੍ਰੀਟਮੈਂਟ ਚੱਲ ਰਿਹਾ ਹੈ ਸੀਟੀ ਸਕੈਨ ਵਾਸਤੇ ਲਿਖੇ ਗਏ ਨੇ ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ ਬੋਲਦੇ ਆ ਠੀਕ ਆ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਐਸਐਸਪੀ ਸਾਹਿਬ ਨੂੰ ਡਿਪਟੀ ਸਾਹਿਬ ਲੱਗੇ ਹੋਏ ਨੇ ਕੈਮਰੇ ਜਿਹੜੇ ਨੇ ਉਹ ਫੋਲੇ ਜਾ ਰਹੇ ਨੇ ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬੰਦੀ ਸਜ਼ਾ ਦਵਾਵਾਂਗੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ ਤੇ ਵਿਚਾਰਾ ਆਪਦੇ ਵਿਚਾਰੀ ਆ ਰਿਹਾ ਸੀਗਾ ਅੱਜ ਪਹਿਲਾਂ ਨਿਕਲਿਆ ਥੋੜਾ ਜਾ ਕੇ ਬੇਲਜ਼ ਵਗੈਰਾ ਚਾਰਨੀਆਂ ਲਕੀਆਂ ਸਿਗੀਆਂ ਸੋ ਇਹਨਾਂ ਦਾ ਪਰਿਵਾਰ ਸਰਦਾਰ ਉਪਾਰ ਸਿੰਘ ਜੀ ਆਪ ਦਾ ਕਾਉਂਸਲਰ ਸਾਡੇ ਸਾਰੇ ਪਰਿਵਾਰਕ ਮੈਂਬਰ ਨੇ ਜਦੋਂ ਮੈਨੂੰ ਪਤਾ ਲੱਗਿਆ ਮੈਂ ਵੀ ਚੰਡੀਗੜ੍ਹ ਜਾ ਰਿਹਾ ਸੀਗਾ ਮੈਨੂੰ ਬੜਾ ਦੁੱਖ ਲੱਗਿਆ ਮੈਂ ਵਾਪਸ ਇੱਥੇ ਆਇਆ ਤੇ ਡਾਕਟਰ ਥ੍ਰੀ ਟੂ ਕਰ ਰਹੇ ਨੇ ਮੇਰੇ ਡਾਕਟਰ ਅਵਕਾਸ਼ ਸਿੰਘ ਬਨਾਲਾਲ ਵੀ ਧੰਨਵਾਦ ਹੋਈ ਹੈ ਆਊਟ ਆਫ ਰੇਂਜਰ ਆ ਪੈਰੀਫਾਈ ਕੀਤਾ ਜਿੰਨਾਂ ਵੱਲੋਂ ਗੋਲੀ ਚਲਾਈ ਗਈ ਹੈ ਦੇਖੋ ਪੁਲਿਸ ਇਨਵੈਸਟੀਗੇਸ਼ਨ ਬਿਲਕੁਲ ਚੱਲ ਰਹੀ ਆ ਬੜੀ ਸਪੀਡ ਨਾਲ ਇਨਵੈਸਟੀਗੇਸ਼ਨ ਚੱਲ ਰਹੀ ਆ ਬਹੁਤ ਜਲਦ ਜਿਹੜੇ ਆ ਅਸੀਂ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕਰੇ। ਵਿਸ਼ਵਾਸਵਾਹ ਪਰਿਵਾਰ। ਹਾਂ ਪਰਿਵਾਰ ਅਸੀਂ ਪਰਿਵਾਰ ਹੀ ਆਂ। ਪਰਿਵਾਰ ਦਾ ਸਾਡੇ ਪਰਿਵਾਰ ਇਹ ਵੀ ਸਾਡੇ ਪਰਿਵਾਰ ਜੀ ਮਿਲਦੇ। ਇਹ ਵੀ ਸਾਡਾ ਸਾਰਾ ਪਰਿਵਾਰ ਆ ਮੈਨੂੰ ਬੜਾ ਧੰਨਵਾਦੀ ਆ ਮੈਂ। ਇਹਨਾਂ ਦਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਪਹੁੰਚੇ ਨੇ। ਬੜਾ ਇਹਨਾਂ ਦਾ ਕੰਸਰਨ ਹੁੰਦਾ ਹਰ ਜਦੋਂ ਵੀ ਕਿਤੇ ਕੋਈ ਐਹੋ ਜੀ ਘਟਨਾ ਵਾਪਰਦੀ ਆ ਸਾਰੀ ਬਾਰ ਐਸੋਸੀਏਸ਼ਨ ਜਿਹੜੀ ਆ ਉਹ ਨਾਲ ਖੜਦੀ ਆ। ਮੈਂ ਵੀ ਆਮ ਤੌਰ ਤੇ ਜਾਣਦਾ ਰਹੀਨਾ ਉੱਥੇ। ਇਹ ਟੀਡੀ ਸਭ ਇਹ ਮੁਕਮਲ ਰੂਪ ਦੇ ਵਿੱਚ ਨਕੀਲ ਕਦੋਂ ਪਾਈ ਜਾਏ ਕਿਉਂਕਿ ਕਈ ਵਿਕਾਰੀਆਂ ਤੋਂ ਵੀ ਆ ਜਾ ਦੇਖੋ ਅਸੀਂ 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 ਬਿਲਕੁਲ ਇਹਦੇ ਪੀਸੀ ਜਿਹੜੇ ਆ ਉਹ ਲੱਗੇ ਹੋਏ ਆ ਜਿਹੜੀ ਵੀ ਕੋਈ ਹਫਲਤਿਆ ਹੋਣੀ ਹੈ ਦੁਰਘਟਨਾ ਹੋਵਾ ਵਰਨੀਆਂ ਨਹੀਂ ਚਾਹੀਦੀਆਂ ਜੇ ਕੋਈ ਵਰਤਦੀ ਆ ਤੇ ਅਸੀਂ ਇਮੀਡੀਏਟਲੀ ਉਹਦੀ ਇਨਵੈਸਟੀਗੇਸ਼ਨ ਕਰਕੇ ਦੋਸ਼ੀ ਜਿਹੜੇ ਆ ਉਹ ਪਕੜੇ ਜਾ ਰਹੇ ਨੇ ਔਰ ਹੋਰ ਇਨਵੈਸਟੀਗੇਸ਼ਨ ਔਰ ਕੰਝਾ ਜਿਹੜਾ ਆ ਇਹਨਾਂ ਦੇ ਉੱਤੇ ਕਸਾਂਗੇ ਇਹ ਇਸੇ ਕਿਸ ਤਰ੍ਹਾਂ ਦੇ ਤੇ ਦਿਨ ਤੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਕਿੰਨੀ ਮੰਦਭਾਗੀ ਮੈਂ ਬਹੁਤ ਮੰਦ ਭਾਗੀ ਆ ਮੈਂ ਤਾਂ ਪਹਿਲਾਂ ਹੀ ਕਹਿ ਚੁੱਕਾ ਕਿ ਬੜੀ ਬਾੜੀ ਘਟਨਾ ਆ ਇਸ ਤਰ੍ਹਾਂ ਨਹੀਂ ਵਾਪਰਨਾ ਚਾਹੀਦਾ ਪਰ ਅਸੀਂ ਹੁਣ ਜਿਹੜੇ ਪੂਰੀ ਮਸਤੀ ਦੇ ਨਾਲ ਸਾਡੀ ਪੁਲਿਸ ਫੋਰਸ ਜਿਹੜੀ ਆ ਉਹ ਕੰਮ ਕਰ ਰਹੀ ਹੈ ਇਹ ਸਰ ਆਪਣੇ ਰੁਟੀਨ ਚ ਦਿੱਲੀ ਦੀ ਤਰ੍ਹਾਂ ਅੱਜ ਆਪਣੇ ਫੋਰਟ ਦੇ ਵਿੱਚ ਚੈਂਬਰ ਤੇ ਜਾ ਰਿਹਾ ਸੀ ਅੱਜ ਕੋਈ ਟਾਈਮ ਨਾ ਨਿਕਲੇ ਜੀ ਕਿ ਮੇਰੀਆਂ ਕੋਈ ਗਿੱਲਾ-ਬੁੰਲਾ ਜਾਂਦੀ ਆ ਮੈਂ ਤੇ ਬਾਕੀ ਫੋਰਟ ਸਾਨੂੰ ਕਿਤੇ ਗੱਲ ਦਾ ਪਤਾ ਨਹੀਂ ਕਿ ਕਿਉਂ ਹਾਸਾ ਆ ਕਿਵੇਂ ਹੋਇਆ ਕਿ ਵਕੀਲ ਸਾਹਿਬ ਫੋਰਟ ਚੋਂਦੇ ਆ ਉਨਾਂ ਕੋ ਪੁੱਛਿਆ ਜਾਇਆਗਾ ਕਿ ਉਹ ਜੀ ਦੱਸ ਲਈ ਕੋਈ ਚੱਕੀ ਹੋਈ ਆ ਮੰਤਰੀ ਸਾਹਿਬ ਵੀ ਇੱਥੇ ਲੱਗਦੇ ਵਿੱਚ ਲਿਖਿਆ ਆ ਕਿ ਸਾਨੂੰ ਮੰਤਰੀ ਸਾਹਿਬ ਨੇ ਪੂਰਾ ਵਾਅਦਾਤ ਆਇਆ ਵਾ ਕਿ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਊਗਾ ਕੀ ਲੱਗਦਾ ਇਹ ਕੋਣ ਲੋਕ ਨੇ ਪਤਾ ਲੱਗ ਸਕਿਆ ਮੈਂ ਤਾਂ ਕਿਉਂ ਦੋਸ਼ੀ ਵਾਂਗ ਸਿਆ ਬੜਾ ਜਿਆਦਾ ਬਰਦਰ ਨਾਲ ਅਜੇ ਤੱਕ ਸਰ ਕੇ ਨਾ ਬਰਦਰ ਨਾਲ ਵੀ ਗੱਲ ਨਹੀਂ ਹੋ ਪਾਰੀ ਕਿਉਂਕਿ ਮੈਂ ਆਪਣੇ ਰੂਟੀਨ ਤੇ ਦਿੱਲੀ ਨੂੰ ਕੰਮ ਤੇ ਗਿਆ ਮੈਨੂੰ ਕੰਮ ਤੋਂ ਹੀ ਪਹੁੰਚਾਇਆ ਕਿ ਬੋਲੀ ਲੱਗੀ ਮੈਂ ਜੇ ਪਿੱਛੇ ਆਇਆ ਵਾ ਅਜੇ ਤੱਕ ਮੇਰੀ ਬਰਦਰ ਨਾਲ ਕੋਈ ਗੱਲ ਨਹੀਂ ਹੋਈ ਕੀ ਹਾਲਾਤ ਕੀ ਡਾਕਟਰ ਸਾਹਿਬਾਂ ਨਾਲ ਕੀ ਕਿਹਾ ਜਾਂਦਾ ਹਾਲਾਤ ਇਹਦਾ ਵੀ ਉਹਨਾਂ ਦੇ 2:00 ਤੇ 3:00 ਵਜੇ ਬਾਜੀ ਤੇ ਲੱਗੀਆਂ ਹੀਆਂ ਵਾ ਤੇ ਡਾਕਟਰ ਸਾਹਿਬ ਕਹਿੰਦੇ ਆ ਕਿ ਡੈਕਟਰ ਆ ਰਿਹਾ ਪਰ ਫਿਰ ਵੀ ਅਸੀਂ ਉਹਦਾ ਜਿਹੜਾ ਆਪਰੇਟ ਤੋਂ ਬਾਅਦ ਤੁਹਾਨੂੰ ਇਹ ਦੱਸਿਆ ਜਾਉਂਦਾ ਕਿ ਕੀ ਸਮਝਿਆ ਕਿ ਵਕੀਲ ਹੀ ਸੇਫ ਨਹੀਂਗੇ ਤੇ ਆਮ ਲੋਕਾਂ ਨਾਲ ਟਕਰਾਏਗਾ ਜੇ ਵਕੀਲਾਂ ਨੇ ਲੋਕਾਂ ਦੀ ਲੜਾਈ ਲੜਨੀ ਦੇ ਤਾਂ ਵਕੀਲਾਂ ਨੂੰ ਆਪਣਾ ਸੁਰੱਖਣਾ ਹੋਵੇ ਇਹ ਬੜੀ ਹਿੰਮਤ ਭਾਵੀ ਘਟਨਾ ਵਾ ਜੀ ਇਸ ਨੂੰ ਅਸੀਂ ਜਦੋਂ ਸਰਕਾਰ ਵੀ ਲੱਗੀ ਪਰ ਸਰਕਾਰ ਨੂੰ ਦੁਬਾਰਾ ਇਹ ਕਰਨਾ ਚਾਹੁੰਦੇ ਆ ਇੰਨੇ ਲੋਕਾਂ ਨੂੰ ਨੱਥ ਪਾਈ ਜਾਵੇ ਕਿਉਂਕਿ ਤੇ ਕੋਈ ਵੀ ਮੁਹੱਲੇ ਦਾ ਜਾਂ ਕੋਈ ਸ਼ਹਿਰ ਦਾ ਜਾਂ ਪੰਜਾਬ ਦੇ ਇੱਧਾ ਦਾ ਲੋਕਾਂ ਦਾ ਸਾਰਾ ਕਾਰੋਬਾਰ ਹੀ ਬੰਦ ਹੋ ਜਾਏਗਾ। ਮੰਗ ਕੀ ਕਰ ਰਹੇ ਤੁਸੀਂ? ਮੰਗ ਅਸੀਂ ਹੀ ਪ੍ਰਸ਼ਾਸਨ ਕੋਲੋਂ ਤੇ ਇਹੀ ਮੰਗ ਕਰਦੇ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਬੜਾ ਮੰਦਭਾਣਾ ਇੰਸੀਡੈਂਟ ਹੋਇਆ ਜਿਹਦੇ ਵਿੱਚ ਕਿ ਸਾਡੇ ਇੱਕ ਯੰਗ ਲਾਇਰ ਸੀਗਾ ਉਹ ਕੰਡਿਆਲਾ ਤੋਂ ਇੱਧਰ ਕਟੈਰੀ ਵੱਲੋਂ ਆ ਰਿਹਾ ਸੀ ਕਿ ਉਹਦੇ ਰਸਤੇ ਦੇ ਉੱਤੇ ਉਹਨੂੰ ਫਾਇਰਿੰਗ ਕੀਤੀ ਹੈ। ਉਹਦੇ ਇੱਕ ਗੋਲੀ ਤਾਂ ਸਰਵਾਈਕਲ ਸਪਾਈਨ ਦੇ ਲਾਗੇ ਲੱਗੀ ਹੈ। ਔਰ ਦੂਸਰੀ ਕੋਟੀ ਮੋਡੇ ਦੇ ਉੱਤੇ ਲੱਗੀ ਹੈ ਇਹ ਬਹੁਤ ਮਾੜਾ ਇਨਸੀਡੈਂਟ ਹੈ ਇਹ ਡਾਰੇ ਨੇ ਜਿਹੜਾ ਜੇ ਜਿਹੜੇ ਉਹ ਦੋਸ਼ੀ ਨੇ ਜੇ ਉਹ ਸਮਝਦੇ ਆ ਕਿ ਉਹਨਾਂ ਨੂੰ ਬਹੁਤ ਵੱਡਾ ਭਲੇਖਾ ਹੈ ਪਰ ਇਹ ਡਾਇਰੈਕਟ ਅਟੈਕ ਹੈ ਲੀਗਲ ਫਰਟਰਨਿਟੀ ਤੇ ਇਹਨੂੰ ਕਿਸੇ ਕੀਮਤ ਉੱਤੇ ਟੋਲਰੇਟ ਨਹੀਂ ਕੀਤਾ ਜਾਏਗਾ ਮੇਰੀ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਮੀਟਿੰਗ ਦੇ ਵਿੱਚ ਨੇ ਉਹਨਾਂ ਨੇ ਅਸ਼ੁਰੰਸਰੀ ਦਿੱਤੀ ਹੈ ਕਿ ਸਹਣੀ ਜਬਾਸੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਇਹਨਾਂ ਨੂੰ ਫੜਾਂਗੇ ਪਤਾ ਲੱਗਿਆ ਗੱਲ ਹੋਈ ਕੀ ਹੈ ਕਿੰਨਾ ਵੱਡਾ ਜੋ ਹਜੇ ਤੱਕ ਦੇਖੋ ਉਹਦੀ ਕੰਡੀਸ਼ਨ ਬੜੀ ਕ੍ਰਿਟੀਕਲ ਹੈ ਅਨਫਿਟ ਹੈ ਉਹਦੇ ਬੇਟੇ ਨਾਲ ਗੱਲ ਹੋਈ ਹੈ ਉਹਦੇ ਨਾਲ ਥੋੜੀ ਜੀ ਉਹ ਆਪੋਜ਼ਿਟ ਪਾਰਟੀ ਦੇ ਕੋਈ ਕਲੈਂਟਸ ਨੇ ਉਹਨਾਂ ਨੇ ਗੋਲੀਆਂ ਮਾਰੀਆਂ ਤੇ ਜੇ ਅਗਰ ਇਸ ਤਰ੍ਹਾਂ ਦਾ ਸਿਸਟਮ ਲਾਉ ਲੈਸ ਪੰਜਾਬ 'ਚ ਚੱਲੇਗੀ ਤੇ ਅਸੀਂ ਇਹਨੂੰ ਕਿਸੇ ਕੀਮਤ ਤੇ ਟਾਲਰਟ ਨਹੀਂ ਕਰਾਂਗੇ ਔਰ ਇਹ ਵਕੀਲਾਂ ਨੇ ਕਾਮਲ ਕੇਸ ਲੜਨਾ ਲੇਕਿਨ ਅਗਰ ਲੋਕ ਸਮਝ ਦੇਣੇ ਕਿ ਇਤਨਾ ਵਕੀਲਾਂ ਨੂੰ ਢਾਣਗੇ ਪਰ ਮਜਬੂਰੀ ਸਾਨੂੰ ਵੀ ਕੋਈ ਐਕਸ਼ਨ ਲੈਣਾ ਪਵੇਗਾ। ਕਾਨੂੰਨ ਵਿਵਸਥਾ ਕਿਵੇਂ ਦੇਦੋ ਜਿਹੜਾ ਵਕੀਲ ਇਨਸਾਫ ਚਾਹੁੰਦਾ ਲੋਕਾਂ ਨੂੰ ਦੇਖੋ ਕਾਨੂੰਨ ਵਿਵਸਥਾ ਤੁਹਾਡੇ ਸਾਹਮਣੇ ਹੈ। ਮੈਂ ਕਿਸੇ ਮੈਂ ਕੋਈ ਪੋਲਿਟੀਕਲ ਪਲੈਟਫਾਰਮ ਦੇ ਉੱਤੇ ਤਾਂ ਖੜਾ ਨਹੀਂ। ਜਿਸ ਦਿਨ ਪੋਲਿਟੀਕਲ ਪਲੈਟਫਾਰਮ ਤੇ ਖੜਾਂਗਾ ਫਿਰ ਮੈਂ ਸਵਾਲ ਵੀ ਪੁੱਛਾਂਗਾ। ਲੇਕਿਨ ਅਗਰ ਮੇਰੇ ਵਕੀਲ ਨੂੰ ਕੁਝ ਹੋਇਆ ਜਾਂ ਇਨ ਫਿਊਚਰ ਕਿਸੇ ਨੇ ਹਿੰਮਤ ਵੀ ਕੀਤੀ ਕਿਸੇ ਵਕੀਲ ਦੇ ਉੱਤੇ ਕਰਨ ਦੀ ਤੇ ਫਿਰ ਪੂਰਾ ਜਵਾਬ ਦੇਾਂਗੇ ਫਿਰ ਲੋਕੀ ਇਨਸਾਫ ਨਹੀਂ ਮਿਲੇਗਾ। ਇਹ ਸਰਕਾਰਾਂ ਨੂੰ ਸਰਕਾਰ ਨੂੰ ਬੜਾ ਕਲੀਅਰ ਮੈਸੇਜ ਹੈ ਕਿ ਅਸੀਂ ਇਹ ਲਾਅਲੈਸਨੈ ਕਿ ਇਹ ਸਾਡੀ ਡਿਊਟੀ ਹੈ ਕਿ ਹਰ ਕੇਸ ਲੈਣਾ ਹੈ ਲੋਕਾਂ ਨੇ ਵੀ ਨਾ ਡਰ ਕੋਫ ਜਿਹੜਾ ਵੀ ਹੈ ਸਾਹਮਣੇ ਆ ਕੇ ਗੱਲ ਕਰੇ ਉਹ ਯੰਗ ਬੱਚੇ ਨੂੰ ਮਾਰਿਆ ਉਹਦੀ ਐਸੇ ਵਾਲੀ ਹਾਲਤ ਵੇਖੋ ਅਸੀਂ ਉਧਰ ਲੱਗੇ ਆ ਲੈਟ ਸੀ ਟਾਈਮ ਦੇ ਨਾਲ ਅਸੀਂ ਐਕਸ਼ਨ ਲਾਂ ਕਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ ਉਹਨਾਂ ਦੇ ਗੋਲੀ ਲੱਗੀ ਹੈ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਕ੍ਰਾਈਟਸ ਕਰਦੇ ਉੱਥੇ ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਹੈ ਉਹਨਾਂ ਦੇ ਉੱਤੇ ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ ਪੰਜ ਖੋਲ ਸਾਨੂੰ ਮਿਲੇ ਆ ਆ ਦੱਸਿਆ ਜਾ ਰਿਹਾ ਜੀ ਕੋਈ ਫਰੋਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ ਨਹੀਂ ਨਹੀਂ ਇਹੋ ਜੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ ਉਹਨਾਂ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ ਉਹ ਤੋਂ ਬਾਅਦ ਫਿਰ ਬਿਆਨ ਲੈਣੇ ਆ ਫਿਰ ਪਤਾ ਲੱਗੂਗਾ ਸਲੀਅਤ ਸਰ ਦੱਸਿਆ ਜਾ ਰਿਹਾ ਵਕੀਲ ਦੇ ਗੋਲੀ ਵੀ ਲੱਗੀ ਹੈ ਕਿੰਨੀਆਂ ਗੋਲੀਆਂ ਦੋ ਗੋਲੀਆਂ ਪਤਾ ਲੱਗਿਆ ਲੱਗੀ ਕੰਡੀਸ਼ਨ ਕੀ ਹੈ ਜੀ ਕੰਡੀਸ਼ਨ ਠੀਕ ਆ ਉਹਨਾਂ ਦਾ ਆਊਟ ਆਫ ਡੇਂਜਰ ਆ ਹਸਪੀਟਲ ਕਿਹੜੇ ਤੇ ਗਿਆ ਜੀ ਅਮਨਦੀਪ ਹਸਪੀਟਲ